ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Ranjit singh dhadrian wale ਨੂੰ ਲੈ ਕੇ ਬਹੁਤ ਵੱਡਾ ਖੁਲਾਸਾ ਮੈਂ ਤੁਹਾਡੇ ਸਾਹਮਣੇ ਕਰਨ ਜਾ ਰਿਹਾ। ਇੱਕ ਵੀਡੀਓ ਹੈ, ਇਸ ਵੀਡੀਓ ਦੇ ਵਿੱਚ ਜਿਵੇਂ ਕਿ ਤੁਹਾਡੇ ਹੋਸ਼ ਉੱਡ ਜਾਣਗੇ, ਜਿਵੇਂ ਸਮਰਥਕਾਂ ਨੂੰ ਲੈ ਕੇ ਬਹੁਤ ਵੱਡੀ ਗੱਲ ਉੱਡੀ ਸੀ ਵੀ ਲੋਕ ਬੜੇ ਪੰਜਾਬ ਦੇ ਵਿੱਚ ਪਿਆਰ ਕਰਨ ਵਾਲੇ ਵੀ ਨੇ, ਵਿਰੋਧੀ ਵੀ ਬੜੇ ਨੇ, ਪਰ ਇੱਕ ਐਸਾ ਸ਼ਖਸ ਜਿਹਨੂੰ ਵੇਖ ਕੇ ਤੁਹਾਨੂੰ ਵੀ ਅਫਸੋਸ ਹੋਊਗਾ ਕਿ ਯਾਰ ਇਹ ਬੰਦਾ ਕਹਿ ਕੀ ਰਿਹਾ। ਇਸ ਨੇ ਦਾਅਵਾ ਕੀਤਾ ਕਿ ਡੇਰੇ ਦੇ ਵਿੱਚ ਸਬੂਤ ਲਈ ਖੜਾ, ਇਹ ਬੰਦੇ ਦੇ ਹੱਥ ਦੇ ਵਿੱਚ ਸਬੂਤ ਨੇ। ਇਹ ਕਹਿੰਦਾ ਵੀ ਡੇਰੇ ਦੇ ਵਿੱਚ ਜੋ ਕੁਝ ਹੁੰਦਾ ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਤੇ ਮੇਰਾ ਸਾਹਮਣਾ ਕਰਨ ਦੀ ਤਾਕਤ ਸੰਤ Ranjit singh dhadrian wale ਦੀ ਵੀ ਨਹੀਂ ਹੈ। ਇਹਨੇ ਇਹ ਗੱਲ ਵੀ ਕਹੀ ਹੈ ਕਿ Ranjit singh dhadrian wala ਹਰ ਕਿਸੇ ਨੂੰ ਇਹ ਗੱਲ ਕਹਿੰਦਾ ਆਪਣੇ ਪ੍ਰਚਾਰ ਦੇ ਵਿੱਚ ਕਿ ਮੇਰੀ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰੇ ਜਿਹਨੇ ਕਰਨੀ ਹੈ। ਤੇ Ranjit singh dhadrian wale ਨੂੰ ਸਿੱਧਾ ਚੈਲੰਜ ਹੈ ਕਿ ਮੇਰੇ ਨਾਲ ਜਿੱਥੇ ਮਰਜ਼ੀ ਕੋਈ ਸਬੂਤ ਹੈ ਮੈਂ ਸਬੂਤ ਪੇਸ਼ ਕਰੂੰਗਾ, ਪਰ ਮੇਰੇ ਨਾਲ ਜਿਹਨੇ ਮਰਜ਼ੀ ਦੇਖਣਾ ਆ ਜੇ। ਪਰ ਹੁਣ ਮੈਂ ਤੁਹਾਡੇ ਸਾਹਮਣੇ ਇਸ ਸ਼ਖਸ ਨੂੰ ਪੇਸ਼ ਕਰਨ ਜਾ ਰਿਹਾ ਤਾਂ ਤੁਹਾਡੇ ਹੋਸ਼ ਉੱਡ ਜਾਣਗੇ। ਜਿਵੇਂ ਕਿ ਤੁਸੀਂ ਸੋਚਦੇ ਹੋਵੋਗੇ ਕਿ ਇਹ ਬੰਦਾ ਕੌਣ ਹੈ। ਵੱਡੀ ਸੰਖਿਆ ਦੇ ਵਿੱਚ ਮੈਂ ਪਹਿਲਾਂ ਵੀ ਤੁਹਾਨੂੰ ਕਈ ਵਾਰ ਦੱਸਿਆ ਕਿ ਲੋਕ ਮੌਜੂਦ ਨੇ, ਕਰੋੜਾਂ ਲੋਕ ਨਾਲ ਨੇ ਸੰਤ Ranjit singh dhadrian wale ਦੇ ਨਾਲ। ਪਰ ਇੱਕ ਐਸਾ ਸ਼ਖਸ ਉਹਨਾਂ ਦੇ ਵਿੱਚੋਂ ਕਿ ਜਿਹੜਾ ਇਹ ਦਾਅਵਾ ਕਰ ਰਿਹਾ ਕਿ ਮੇਰੇ ਕੋਲ ਜਿਹੜੇ ਸਬੂਤ ਨੇ ਇੱਥੇ ਵੀ ਦਿਖਾਊਗਾ, ਇਸ ਵੀਡੀਓ ਦੇ ਵਿੱਚ ਬੋਲੂਗਾ, ਤਾਂ ਤੁਹਾਨੂੰ ਇਸ ਗੱਲ ਦਾ ਯਕੀਨ ਹੋ ਜਾਣਾ ਕਿ Ranjit singh dhadrian wale ਦੇ ਦਰਅਸਲ ਪਿੱਛੇ ਬਹੁਤ ਸਾਰੀ ਦੁਨੀਆ ਲੱਗ ਚੁੱਕੀ ਹੈ। ਜਾਸੂਸ ਵੀ ਬੜੇ ਨੇ ਜਿਹੜੇ ਵਿੱਚ ਹੀ ਭੀੜ ਦੇ ਤੁਹਾਨੂੰ ਨਜ਼ਰ ਨਹੀਂ ਆ ਸਕਦੇ। ਹੋ ਸਕਦਾ ਤੁਹਾਨੂੰ ਲੱਗੇ ਵੀ ਇਹਨਾਂ ਦੇ ਸਮਰਥਕ ਨੇ, ਪਰ ਨਹੀਂ, ਉਹ ਦਰਅਸਲ ਕੋਈ ਨਾ ਕੋਈ ਫਿਰਾਕ ਦੇ ਵਿੱਚ ਨੇ ਕਿ Ranjit singh dhadrian wale ਦੇ ਹੱਥ ਜਿਹੜੇ ਸਬੂਤ ਨੇ ਉਹਨਾਂ ਦੇ ਹੱਥ ਲੱਗਣ ਤਾਂ ਉਹਨੂੰ ਉਹ ਫਸਾ ਦੇਣ, ਜੇਲ੍ਹ ਤੱਕ ਦਾ ਪ੍ਰਾਵਧਾਨ ਬਣਾਈ ਬੈਠੇ ਨੇ। ਤਾਂ ਮੈਂ ਤੁਹਾਡੇ ਸਾਹਮਣੇ ਇਸ ਸ਼ਖਸ ਨੂੰ ਪੇਸ਼ ਕਰਨ ਜਾ ਰਿਹਾ। ਉਸ ਤੋਂ ਬਾਅਦ ਤੁਹਾਡੀ ਕੀ ਪ੍ਰਕਿਰਿਆ ਉਹ ਮੈਂ ਕਮੈਂਟਾਂ ਦੇ ਜ਼ਰੀਏ ਪੜੂੰਗਾ ਤਾਂ ਕਿ ਤੁਸੀਂ ਕੀ ਚਾਹੁੰਦੇ ਹੋ ਸੰਤ Ranjit singh dhadrian wale ਨੂੰ ਲੈ ਕੇ, ਕਿਉਂਕਿ ਇਹ ਸ਼ਖਸ ਨੇ ਬਹੁਤ ਵੱਡਾ ਦਾਅਵਾ ਕੀਤਾ। ਸੁਣੋ।
ਵੀਡੀਓ ਬਣਾਉਣ ਦਾ ਕੋਈ ਫਾਇਦਾ ਨਹੀਂ, ਮੇਰੇ ਸਾਹਮਣੇ ਬਹਿ ਕੇ ਜਵਾਬ ਦਿਓ, ਮੈਨੂੰ ਵੀ ਸੰਤੁਸ਼ਟੀ ਹੋਏ, ਲੋਕਾਂ ਨੂੰ ਵੀ ਸੰਤੁਸ਼ਟੀ ਹੋਏ। ਫਿਰ ਉਸ ਤੋਂ ਬਾਅਦ ਗੱਲ ਕਰ ਲਈਏ ਢੱਡਰੀਆਂ ਵਾਲੇ ਦੀ।
ਹੂੰ।
ਮੈਂ ਪਿੱਛੇ ਬਿੱਟੂ ਐਕਸਪੋਜ਼ ਕੀਤਾ, ਬਿੱਟੂ ਦੀਆਂ ਤਸਵੀਰਾਂ ਜਨਤਕ ਕੀਤੀਆਂ, ਜੋ ਸਾਫ਼ ਸਾਹਮਣੇ ਲੱਭ ਰਿਹਾ ਸੀ, ਜੋ ਕਰਤੂਤਾਂ ਕਰ ਰਿਹਾ ਸੀ। ਉਹਦੇ ਵਿੱਚ ਢੱਡਰੀਆਂ ਵਾਲੇ ਨੇ ਕਿਉਂ ਨਹੀਂ ਹਜੇ ਤੱਕ ਕੋਈ ਜਵਾਬ ਦਿੱਤਾ? ਢੱਡਰੀਆਂ ਵਾਲਿਆ, ਤੈਨੂੰ ਯਾਦ ਹੋਣਾ, ਤੂੰ ਬਾਕੀ ਬਾਬਿਆਂ ਨੂੰ, ਬਾਕੀ ਹੋਰਨਾਂ ਨੂੰ ਤੂੰ ਗੱਲਾਂ ਕਰਦਾ ਸੀ, ਮੇਰੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਕਰੋ। ਤੇ ਮੈਂ ਵੀ ਕਹਿਣਾ ਚਾਹੁੰਦਾ, ਤੂੰ ਮੇਰੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਕਰ, ਮੀਡੀਆ ਰਾਹੀਂ ਆ ਜਾ। ਪਿੱਛੇ ਗੱਲਾਂ ਬਾਤਾਂ ਚੱਲੀ, ਤੂੰ ਕਿਹਾ ਕਿ ਮੀਡੀਆ ਦੇ ਵਿੱਚ ਹੀ ਆ ਜਾਓ, ਡਿਬੇਟ ਕਰ ਲਓ। ਮੈਂ ਕਹਿੰਦਾ ਮੀਡੀਆ 'ਚ ਹੀ ਆ ਜਾ, ਡਿਬੇਟ ਕਰ ਲੈ ਮੇਰੇ ਨਾਲ। ਜਿਹੜੀਆਂ ਮੈਂ ਫੋਟੋਆਂ ਵਾਇਰਲ ਕੀਤੀਆਂ, ਔਰ ਮੇਰੇ ਕੋਲ ਕੱਲੀਆਂ ਫੋਟੋਆਂ ਨਹੀਂ ਆ, ਮੈਂ ਅਗਲੀਆਂ ਵੀਡੀਓ ਦੇ ਵਿੱਚ ਆਡੀਓ ਕੁਛ ਕੁ ਇਹੋ ਜਿਹੀਆਂ ਜਾਰੀ ਕਰਾਂਗਾ।
ਜਿਹਦੇ 'ਚ ਤੇਰੇ ਚੇਲੇ ਜਿਹੜੇ ਆ ਸੌ ਸੌ ਡਾਲਰ ਦੇ ਕੇ ਜਨਾਨੀਆਂ ਲਿਆ ਰਹੇ ਆ, ਜਨਾਨੀਆਂ ਲਿਆ ਰਹੇ ਸੌ ਸੌ ਡਾਲਰ ਦੇ ਕੇ, ਔਰ ਸਾਰੀ ਆਵਾਜ਼ ਦੁਨੀਆ ਦੇਖੇਗੀ ਤੇ ਢੱਡਰੀਆਂ ਵਾਲੇ ਨੂੰ ਜਿਹੜੇ ਬੰਦੇ ਚੇਲੇ ਚਪਾਟੇ ਨੂੰ ਮੰਨਦੇ ਆ ਉਹ ਵੀ ਸੁਣਨਗੇ, ਸਾਰੀ ਚੀਜ਼ਾਂ ਤੁਹਾਡੇ ਸਾਹਮਣੇ ਆ ਜਾਣਗੀਆਂ। ਮੈਂ ਕਹਿੰਦਾ ਤੂੰ ਜਵਾਬ ਤੇ ਦੇ ਢੱਡਰੀਆਂ ਵਾਲੇ ਨੂੰ, ਜਿਹੜੇ ਇਹਦੇ ਮੰਨਦੇ ਆ ਉਹ ਚੈਲੰਜ ਐਕਸੈਪਟ ਕਿਉਂ ਨਹੀਂ ਕਰਦੇ? ਦੇਖੋ ਜੇ ਤੁਹਾਡਾ ਬਾਬਾ ਸੱਚਾ ਹੈ, ਹੁਣ ਜੋ ਕਹਿੰਦਾ ਨਾ ਮੈਂ ਇਹ ਗੱਲਾਂ ਚ ਆਉਂਦਾ ਨਹੀਂ, ਫਿਰ ਪਹਿਲਾਂ ਕਿਉਂ ਆਉਂਦਾ ਸੀ? ਜਦੋਂ ਦੂਜਿਆਂ ਬਾਬਿਆਂ ਦੀ ਗੱਲਾਂ ਚੱਲਦੀਆਂ ਸੀ ਉਦੋਂ ਤੂੰ ਕਿਉਂ ਆਉਂਦਾ ਸੀ? ਉਦੋਂ ਤੂੰ ਤੂੰ ਫਟਾਫਟ ਹਰੇਕ ਬੰਦੇ ਨੂੰ ਬੜੇ ਬੜੇ ਤਗੜੇ ਟੈਗ ਲਾ ਕੇ ਦੇ ਦਿੰਦਾ ਸੀ। ਹੁਣ ਤੇਰੀਆਂ ਗੱਲਾਂ ਆ ਗਈਆਂ ਤੇ ਹੁਣ ਤੈਨੂੰ ਪਿੱਸੂ ਪੈਂਦੇ ਆ, ਹੁਣ ਤੈਨੂੰ ਕੀ ਮੌਤ ਪੈਂਦੀ ਆ? ਤੂੰ ਹੁਣ ਖੁੱਲ ਕੇ ਸਾਹਮਣੇ ਆ, ਤੂੰ ਆਪ ਆ ਆਪਣੇ ਚੇਲੇ ਚਪਾਟਿਆਂ ਨੂੰ ਕਿਸੇ ਨੂੰ ਲਾਈਵ ਡਿਬੇਟ ਤੇ ਸੱਦੋ। ਮੈਂ ਕਹਿੰਦਾ ਮੈਨੂੰ ਝੂਠਾ ਕਰ ਦੋ, ਪਰ ਕਰੋ ਤੇ ਸਹੀ, ਇੰਨੇ ਜੋਗੇ ਹੋ ਤੇ ਸਹੀ। ਇਹ ਇਕੱਲੇ ਢੱਡਰੀਆਂ ਤੇ ਜਾਂ ਹੋਰ ਜਿੰਨੇ ਇਹ ਤੁਰੇ ਫਿਰਦੇ ਆ ਨਾ, ਇਹਨਾਂ ਨੇ ਚੋਲੇ ਬਦਨਾਮ ਕਰ ਦਿੱਤੇ ਆ। ਜਿਹੜੇ ਚੰਗੇ ਮਹਾਂਪੁਰਖ ਸੇਵਾ ਵਾਲੇ ਸੀ ਨਾ, ਉਹਨਾਂ ਦਾ ਵੀ ਨੁਕਸਾਨ ਕਰ ਦਿੱਤਾ ਇਹਨਾਂ ਨੇ। ਔਰ ਇਹਨਾਂ ਦਾ ਹੱਲ ਇੱਕੋ ਹੀ ਹੈ, ਜਿਨ੍ਹਾਂ ਨੇ ਗੰਦ ਪਾਇਆ ਉਹਨਾਂ ਦਾ ਹੱਲ ਇੱਕੋ ਹੀ ਹੈ। ਜਿਨ੍ਹਾਂ ਨੇ ਸਿੱਖ ਪੰਥ ਲਈ ਸੇਵਾ ਕੀਤੀ ਹੈ, ਕੁਝ ਚੰਗਾ ਕੀਤਾ, ਉਹਨਾਂ ਦਾ ਸਦਾ ਹੀ ਸਤਿਕਾਰ ਹੁੰਦਾ ਰਹੇਗਾ, ਤੇ ਜਿਨ੍ਹਾਂ ਨੇ ਗੰਦ ਪਾਇਆ ਉਹਨਾਂ ਦਾ ਹੱਲ ਸਿਰਫ ਛਿੱਤਰ ਜੀ, ਹੋਰ ਕੋਈ ਹੱਲ ਨਹੀਂ ਹੈਗਾ। ਪਿਛਲੇ ਦਿਨਾਂ 'ਚ ਦੇਖ ਹੀ ਲਿਆ, ਉਹਨਾਂ ਦਾ ਹੱਲ ਜੁੱਤੀਆਂ ਛਿੱਤਰ ਇਹੋ ਹੀ ਆ, ਹੋਰ ਹੱਲ ਕੋਈ ਨਹੀਂ ਹੈਗਾ। ਠੀਕ ਹੈ, ਇਹ ਚੀਜ਼ ਤੁਸੀਂ
ਗੱਲ ਇਹ ਆ ਪੰਜਾਬੀਓ, ਹੁਣ ਦੇਖੋ ਲਗਾਤਾਰ ਮੁਹਿੰਮ ਸਿਰਜ ਰੱਖੀ ਹੈ ਲੋਕਾਂ ਨੇ, Ranjit singh dhadrian wale ਨੂੰ ਜੇਲ੍ਹ ਦੇ ਵਿੱਚ ਪਹੁੰਚਾਉਣਾ ਹੀ ਪਹੁੰਚਾਉਣਾ। ਇਹ ਲੋਕਾਂ ਨੇ ਇੱਕ ਤਰ੍ਹਾਂ ਦਾ ਪੱਕਾ ਹੀ ਯਾਨੀ ਇੱਕ ਆਪਣੇ ਵੱਲੋਂ ਮੁੱਦਾ ਬਣਾ ਲਿਆ। ਤਾਂ ਇਹ ਜਿਹੜਾ ਵੀਰ ਸੀ, ਮੈਂ ਇਹਨੂੰ ਕੁਝ ਨਹੀਂ ਕਹਿਣਾ ਚਾਹੂੰਗਾ, ਜਿਵੇਂ ਕਿ ਪ੍ਰਮਾਤਮਾ, ਦੇਖੋ ਗੰਦੀ ਸ਼ਬਦਾਵਲੀ ਵਰਤਣੀ ਕੋਈ ਬਹੁਤੀ ਚੰਗੀ ਗੱਲ ਨਹੀਂ ਹੁੰਦੀ, ਕਈ ਭੈਣਾਂ ਕਈ ਮਾਵਾਂ ਸੁਣਦੀਆਂ ਹੁੰਦੀਆਂ ਨੇ ਬਾਈ। ਔਰ ਜਿਹੜਾ ਇਹ ਬੰਦੇ ਨੇ ਕਿਹਾ ਵੀ Ranjit singh dhadrian ਵਾਲਾ ਐਂ ਕਰਦਾ, ਉਹ ਕਰਦਾ, ਸਬੂਤ ਕਹਿੰਦਾ ਮੇਰੇ ਹੱਥ ਦੇ ਵਿੱਚ ਨੇ, ਪਰ ਸਬੂਤ ਦਰਅਸਲ ਨਹੀਂ ਹੈਗੇ ਇਹਦੇ ਕੋਲ। ਜੇਕਰ ਹੁੰਦੇ ਤਾਂ ਫਿਰ ਪੇਸ਼ ਕਰੇ। ਤਾਂ ਕਈ ਸਾਥੀਆਂ ਨੇ ਇਸ ਬੰਦੇ ਦੀ ਆਵਾਜ਼ ਮੇਰੇ ਚੈਨਲ ਤੇ ਪਹਿਲਾਂ ਵੀ ਸੁਣੀ ਹੈ, ਤਾਂ ਉਹਨਾਂ ਨੂੰ ਪਤਾ ਇਹ ਬੰਦਾ ਕੌਣ ਹੈ। ਤਾਂ ਜੇਕਰ ਨਹੀਂ ਪਤਾ ਤੁਸੀਂ ਕਮੈਂਟ ਕਰੋਗੇ, ਮੈਂ ਲਾਜ਼ਮੀ ਦੱਸੂਗਾ, ਕਿਉਂਕਿ ਇਹ ਬੰਦਾ ਲਗਾਤਾਰ Ranjit singh dhadrian wale ਨੂੰ ਜੇਲ੍ਹ ਦੇ ਵਿੱਚ ਭੇਜਣ ਤੱਕ ਤੁਲਿਆ ਹੋਇਆ। ਪਰ ਕੋਰਟ ਦੇ ਵਿੱਚ ਜਿਹੜਾ ਕੇਸ ਹੈ ਉਹ ਕੀ ਕਹਿੰਦਾ ਹੈ, ਜੇਕਰ ਦੋਸ਼ੀ ਪਾਏ ਜਾਂਦੇ ਆ Ranjit singh dhadrian wale, ਵੈਸੇ ਤਾਂ ਮੈਂ ਮੰਨਦਾ ਨਹੀਂ, ਕਿਉਂਕਿ ਜਿਹੜੇ ਬੰਦੇ ਦੀ ਇਹੋ ਜਿਹੀ ਛਵੀ ਹੋਵੇ ਕੋਈ ਨਾ ਕੋਈ ਝਲਕ ਲਾਜ਼ਮੀ ਹੀ ਦਿਖਦੀ ਹੈ। ਇਹ ਤੁਸੀਂ ਵੀ ਜਾਣਦੇ ਹੋ ਤੇ ਮੈਂ ਵੀ ਜਾਣਦਾ, ਪੂਰੀ ਦੁਨੀਆ ਨੂੰ ਪਤਾ ਬਾਈ। ਪਰ ਕਰੋੜਾਂ ਲੋਕ ਉਹਨੂੰ ਮੰਨ ਰਹੇ ਨੇ। ਆਪਾਂ ਇਹ ਨਹੀਂ ਕਹਿੰਦੇ ਵੀ ਫਿਰ ਉਹ ਸੱਚਾ ਨਹੀਂ, ਕਰੋੜਾਂ ਦੀ ਸੰਖਿਆ ਦੇ ਵਿੱਚ ਸਰਸੇ ਵਾਲੇ ਸਾਧ ਨੂੰ ਵੀ ਲੋਕ ਮੰਨਦੇ ਸੀ, ਤੇ ਪਰ ਨਿਕਲਿਆ ਕੀ? ਬਲਾਤਕਾਰੀ। ਪਰ ਹੁਣ ਉਹਦੀ ਤੁਲਨਾ Ranjit singh dhadrian wale ਦੀ ਆਪਾਂ ਸਰਸੇ ਵਾਲੇ ਸਾਧ ਦੇ ਨਾਲ ਨਹੀਂ ਕਰ ਸਕਦੇ, ਕਿਉਂਕਿ ਸਰਸੇ ਵਾਲਾ ਜਿਹੜਾ ਸਾਧ ਹੈ ਉਹ ਵਾਕਈ ਬਲਾਤਕਾਰੀ ਸੀ, ਉਹਨੂੰ ਸਜ਼ਾ ਵੀ ਮਿਲੀ ਹੈ। ਪਰ ਜੇਕਰ Ranjit singh dhadrian wala ਸੱਚਾ ਹੈ ਤਾਂ ਹਾਲੇ ਤੇ ਕੋਰਟ ਨੇ ਕੋਈ ਸਜ਼ਾ ਕਿਉਂ ਨਹੀਂ ਸੁਣਾਈ, ਗ੍ਰਿਫਤਾਰੀ ਕਿਉਂ ਨਹੀਂ ਹੋ ਰਹੀ, ਨਿਪਟਾਰੇ ਤੇ ਰੱਖ ਦਿੱਤਾ ਕੇਸ। ਜੇ ਬੰਦਾ ਸੱਚਾ, ਇਸੇ ਕਰਕੇ ਹੀ ਨਿਪਟਾਰਾ ਕੀਤਾ, ਉਹਦੇ ਤੇ ਕੋਈ ਸਜ਼ਾ ਨਹੀਂ, ਕੋਈ ਹੋਰ ਅੱਗੇ ਪ੍ਰਾਵਧਾਨ ਨਹੀਂ। ਪਰ ਹੁਣ ਮੇਰੀ ਅਪੀਲ ਇਹਨਾਂ ਲੋਕਾਂ ਨੂੰ ਆ ਵੀ ਤੁਸੀਂ ਕਹਿੰਦੇ ਹੋ ਡਿਬੇਟ ਰੱਖ ਲਓ ਸਾਡੇ ਨਾਲ ਚੈਨਲ ਤੇ ਮੀਡੀਆ ਦੇ ਜ਼ਰੀਏ, ਤੇ ਮੈਂ ਵੀ ਕਹਿਣਾ ਚਾਹੁੰਦਾ ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਆ, ਢੱਡਰੀਆਂ ਵਾਲਿਆਂ ਦੇ ਮੈਂ ਸਮਰਥਕਾਂ ਦੀ ਗੱਲ ਕਰਦਾ ਵੀ ਉਹਨਾਂ ਨੂੰ ਹੀ ਮੇਰੀ ਅਪੀਲ ਹੈ ਵੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਿਓ ਜਰਾ। ਮੈਂ ਦੇਖਣਾ ਚਾਹੁੰਦਾ ਵੀ ਕਿਹੜਾ ਬੰਦਾ ਡਿਬੇਟ ਤੇ ਆਉਂਦਾ ਤੇ ਮੇਰੇ ਨਾਲ ਮੇਰੇ ਚੈਨਲ ਤੇ ਕਮੈਂਟ ਕਰਕੇ ਮੇਰੇ ਵੀਡੀਓ ਦੇ ਜ਼ਰੀਏ ਮੇਰੇ ਨਾਲ ਆ ਜੇ, ਤਾਂ ਮੈਂ ਉਹਨਾਂ ਨੂੰ ਜਵਾਬ ਦੇਵਾਂਗਾ ਪੂਰੇ ਤੱਥਾਂ ਦੇ ਆਧਾਰ ਤੇ, ਤੇ ਉਹ ਵੀ ਸਬੂਤ ਪੇਸ਼ ਕਰਨ, ਤੇ ਮੈਂ ਵੀ ਆਪਣੇ ਬੰਨਿਓ ਜਿਹੜੇ ਆਪਣੇ ਬਿਆਨ ਹੋਣੀ ਆ ਸਾਰੀਆਂ ਗੱਲਾਂ ਧਰੂੰਗਾ। ਦਰਅਸਲ ਗੱਲ ਇਹ ਹੈ ਵੀ ਲੋਕਾਂ ਦੀ ਬੁੱਧੀ ਭ੍ਰਿਸ਼ਟ ਹੋਈ ਪਈ ਆ, ਜਿਹੜਾ ਕੋਈ ਸਾਡੀ ਕੌਮ ਦੇ ਪ੍ਰਤੀ ਗੱਲ ਕਰਨ ਵਾਲਾ ਕੋਈ ਉੱਠਦਾ, ਉਹਨਾਂ ਦੀਆਂ ਲੱਤਾਂ ਲਗਾਤਾਰ ਖਿੱਚਦੇ ਨੇ। ਪਤਾ ਨਹੀਂ ਕੀ ਨਜ਼ਾਰਾ ਆਉਂਦਾ ਯਾਰ ਇਹਨਾਂ ਨੂੰ, ਵੀਡੀਓ ਬਣਾ ਛੱਡਦੇ ਆ, ਚਲੋ ਵੀ ਲਾ ਦੋ ਤਵਾ। ਇਹ ਗੱਲਾਂ ਨਹੀਂ ਹੁੰਦੀਆਂ, ਕਿਉਂਕਿ ਮੈਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਕਹਿ ਚੁੱਕਿਆ, ਲਾਈਵ ਦੇ ਵਿੱਚ ਵੀ ਮੈਂ ਰਾਤ ਤੁਹਾਨੂੰ ਦੱਸਿਆ ਕਿ ਜਿਹੜਾ Ranjit singh dhadrian wale ਨੂੰ ਲੋਕ ਕਹਿੰਦੇ ਨੇ ਆਹ ਪੱਗ ਬੰਨ੍ਹ ਲਈ ਜੀ, ਆਹ ਜੋੜੇ ਪਾ ਲਏ ਜੀ, ਆਹ ਲੀੜੇ ਪਾ ਲਏ ਜੀ। ਜੇਕਰ ਗੁਰੂ ਗੋਬਿੰਦ ਸਿੰਘ ਜੀ ਹੁੰਦੇ, ਮੈਂ ਰਾਤ ਇਹ ਗੱਲ ਕਹੀ ਹੈ, ਤਾਂ ਫਿਰ ਲੋਕਾਂ ਨੇ ਕਹਿਣਾ ਸੀ ਯਾਰ ਵੱਡੇ ਵੱਡੇ ਕਿਲੇ ਬਣਾ ਲਏ ਯਾਰ, ਗੁਰੂ ਗੋਬਿੰਦ ਸਿੰਘ ਨੇ ਤਾਂ ਉਹ ਚਮਕੌਰ ਦੀ ਗੜ੍ਹੀ ਦੇ ਵਿੱਚ ਰਾਜ ਕਰ ਲਿਆ, ਉਹ ਦੱਬ ਲਈ ਯਾਰ, ਐਡੇ ਐਡੇ ਕਿਲੇ ਸਾਰ ਲਏ। ਹਲੇ ਤੱਕ ਲੋਕਾਂ ਨੇ ਉਹਨਾਂ ਨੂੰ ਕੋਸਣਾ ਸੀ ਜੇਕਰ ਅੱਜ ਦੇ ਜ਼ਮਾਨੇ ਦੇ ਵਿੱਚ ਸਾਡੇ ਵਿੱਚ ਹੁੰਦੇ। ਇਸੇ ਕਰਕੇ ਕਹਿਣਾ ਹੁੰਦਾ ਓਏ ਨਾ ਓਏ ਭਰਾਵੋ ਨਾ, ਜੇ ਸਾਡੀ ਕੌਮ ਦੀ ਕੋਈ ਗੱਲ ਕਰਦਾ ਕਰਨ ਦਿਓ ਯਾਰ, ਉਹਨੂੰ ਸਗੋਂ ਦੀ ਹੁੰਗਾਰਾ ਦਿਓ ਵੀ ਭਾਈ ਅਸੀਂ ਤੇਰੇ ਨਾਲ ਆ। ਉਹ ਤੁਸੀਂ ਭਰਾਵੋ ਸਬੂਤ ਨਹੀਂ ਹੁੰਦੇ, ਤੁਸੀਂ ਬਿਨਾਂ ਗੱਲ ਤੋਂ ਯਾਰ ਅਗਲੇ ਤੇ ਤੰਜ ਕਸੀ ਜਾਂਦੇ ਹੋ, ਬੈਠੇ ਕਸੀ ਜਾਂਦੇ ਹੋ। ਕੀ ਜੈਲਸ, ਐਨੀ ਕੀ ਜੈਲਸੀ ਹੈ ਤੁਹਾਨੂੰ ਉਹਦੇ ਨਾਲ? ਕੌਮ ਦੀ ਗੱਲ ਕਰਦਾ, ਗੁਰੂ ਦੇ ਨਾਲ ਜੋੜਦਾ, ਸਬੂਤ ਇੱਕ ਤੱਕ ਨਹੀਂ, ਤੇ ਗੱਲਾਂ ਯਾਰ ਐਡੀਆਂ ਐਡੀਆਂ ਵੱਡੀਆਂ ਡਰਾਬੇ, ਅਸੀਂ ਸਬੂਤ ਕਰ ਦਿਆਂਗੇ, ਅਸੀਂ ਵਾਇਰਲ ਕਰ ਦਿਆਂਗੇ। ਕਰੋ ਨਾ ਫਿਰ, ਮੈਂ ਚੈਲੰਜ ਕਰਦਾ, ਤੁਸੀਂ ਕਰੋ ਜੇਕਰ ਤੁਹਾਡੇ ਕੋਲ ਕੋਈ ਸਬੂਤ ਹੈ ਤਾਂ। ਠੀਕ ਆ ਪੰਜਾਬੀਓ, ਮਿਲਦੇ ਅਗਲੇ ਟਾਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਜਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਤੇ। ਦੱਬ ਕੇ ਮੇਰਾ ਵੀਰ ਵੀਡੀਓ ਨੂੰ ਜਰੂਰ ਸ਼ੇਅਰ ਕਰ ਦੇਣਾ।